ਨਾ ਦਲਜੀ ਦਾ ਮੇਰੇ ਘਰ ਵਾਲੇ ਦਾ ਨਾ ਭੂਟਾ ਏ ਮੇਰੇ ਕਾ ਪੰਜ ਕੁੜੀਆਂ ਪੰਜਾਂ ਦਾ ਛੋਟਾ ਮੇਰਾ ਮੁੰਡਾ ਏ ਤੇ ਮੇਰੇ ਦੇਵਰ ਦੇ ਘਰ ਵਾਲੀ ਨਾ ਮੈਸੇਜ ਕਰੀ ਆਉਂਦਾ ਸੀਗਾ ਕਹਿੰਦਾ ਤੂੰ ਮੇਰੇ ਨਾਲ ਗੱਲ ਕਰ ਲ ਆਦੀ ਮੈਂ ਮੰਨੂ ਨੂੰ ਦੱਸੂਗੀ ਆਦੀ ਮੈਂ ਮੰਨੂ ਬੋਨੇ ਮੰਨੂ ਇਹਦੇ ਫੋਨ ਤੇ ਜਦੋਂ ਮੈਸੇਜ ਕੀਤਾ ਆਂਦੀ ਮੈਂ ਮੰਨੂ ਦੇ ਘਰੋਂ ਬੋਲਦੀ ਆਂ ਕਿ ਇਹ ਨੂੰ ਆਦਾ ਵਾਦੀ ਮੈਂ ਨਹੀਂ ਤੇਰੇ ਨਾਲ ਗੱਲ ਕਰਨੀ ਮੜ ਕੇ ਆਂਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ ਲਈ ਮੈਂ ਤੁਹਾਡੇ ਘਰੇ ਆ ਜਾਊਂਗਾ ਕਿ ਨਾ ਤੂੰ ਗੱਲ ਕਰਾਈ ਤਾਂ ਅੱਜ ਫਿਰ ਘਰ ਕਿਵੇਂ ਗਏ ਜਿਹੜੇ ਤੁਹਾਡੀ ਘਰ ਉਹ ਜਦੋਂ ਉਹਨੇ ਦੱਸਿਆ ਮੇਰੇ ਦਿਓਰ ਨੂੰ ਇਹਨੇ ਦੱਸਤਾ ਨਹੀਂ ਨਾ ਵੀ ਆ ਮੁੰਡਾ ਮੈਨੂੰ ਮੈਸੇਜ ਕਰੀ ਜਾਂਦਾ ਤਾਂ ਫੋਨ ਲੈ ਕੇ ਉਹਨਾਂ ਦੇ ਘਰੇ ਉੱਠ ਗਿਆ ਕਹਿੰਦਾ ਮੈਂ ਉਹਨੂੰ ਵਿਖਾ ਕੇ ਉਹਨਾਂ ਮੈਂ ਸਬੂਤ ਲੈ ਕੇ ਜਾਂਦਾ ਨਾਲ ਵੀ ਤੂੰ ਸਾਡੇ ਘਰੇ ਫਿਰ ਮੈਸੇਜ ਕਿਉਂ ਕਰਦਾ ਹੈਗਾ ਤੇ ਮਗਰੀ ਮੈਂ ਜਾਵੜੀ ਮਗਰੇ ਮੇਰੇ ਮੇਰੇ ਘਰ ਵਾਲਾ ਉੱਠ ਗਿਆ ਮੰਗਣਾ ਪਤੜ ਕੇ ਚੇਰਮੈਨਾਂ ਦੇ ਘਰੇ ਚੱਲਾਂਗੇ ਮੈਂ ਕਹਾਂਗਾ ਉਹਨੂੰ ਦੱਸਾਂਗੇ ਪੰਚਾਇਤ ਵਿੱਚ ਸੱਦ ਕੇ ਇਹਨੂੰ ਪੁੱਛਾਂਗੇ ਵੀ ਤੂੰ ਸਾਡੇ ਘਰੇ ਕਿਉਂ ਮੈਸੇਜ ਕਰੀ ਜਾਂਦਾ ਇਹ ਤਾਂ ਉਹਦੇ ਨੂੰ ਮੈਸੇਜ ਚੈੱਕ ਦਿਖਾਉਣ ਗਈ ਜੀ ਆਵੇ ਸਬੂਤ ਆ ਤੇਰਾ ਸਾਡੇ ਕੋਲੇ ਵੀ ਤੂੰ ਕਿਉਂ ਮੈਸੇਜ ਕਰੀ ਜਾਂ ਨਾ ਇਹ ਤੇ ਤੁਹਾਨੂੰ ਕੀ ਪਤਾ ਸੀਗਾ ਵੀ ਉਹ ਗੰਬਦੂਖ ਲਈ ਬੈਠਾ ਉਹ ਪਹਿਲਾਂ ਹੀ ਸਾਡਾਂਗਾ ਚਾਚ ਚਰਦੀ ਬੈਠਾ ਸਾਨੂੰ ਮਾਰ ਰਦੀਆਂ ਸਾਨੂੰ ਇਹਦਾ ਕੋਈ ਪਤਾ ਨਹੀਂ ਜੋ ਫਾਇਰ ਵੱਜੇ ਸੰਤ ਉਹਦੇ ਪੱਧ ਲੱਗਾ ਖੜਕਾ ਹੋਇਆ ਤੇ ਰੰਗ ਤੇ ਹੈ ਪੁਰਾਣੀ ਸੀ ਕੋਈ ਮਾੜੀ ਮੂਰਤੀ ਇਹਨਾਂ ਦੀ ਕੋਈ ਠੀਕ ਕੀ ਮਰਨ ਵਾਲੇ ਦਾ ਕੀ ਨਾਮ ਹੈ ਬੂਟਾ ਸਿੰਘ ਆ ਜੀ ਬੂਟਾ ਸਿੰਘ ਕਿੰਨੀ ਉਮਰ ਸੀ ਕਿੰਨੇ ਬੱਚੇ ਹੈ ਪਰਿਵਾਰ ਕੀ ਬੱਚੇ ਦੇ 5 ਕੁੜੀਆਂ ਇੱਕ ਮੁੰਡਾ ਮੁੰਡਾ ਛੋਟਾ ਛੋਟੀਆਂ ਛੋਟੀਆਂ ਕੁੜੀਆਂ ਕੁੜੀ ਵੱਡੀ ਆ ਕਿਹਦੇ ਵੱਲੋਂ ਗੋਲੀ ਮਾਰੀ ਗਈ ਕਿ ਕੱਟਣਾ ਮਤਲਬ ਮਰ ਗਈ ਉਹ ਇਹ ਤਾਂ ਪੁਰਾਣੀ ਕੋਈ ਰੰਜਿਸ਼ ਕੀ ਪੁਰਾਣੀ ਕੋਈ ਮਾੜੀ ਮੋਟੀ ਪਹਿਲਾਂ ਸੀ ਕੋਈ ਇੰਨੀ ਜ਼ਿਆਦਾ ਹੈ ਨਹੀਂ ਕੋਈ ਪੁਰਾਣੀ ਮੋਟੀ ਸੀ ਹੁੰਦਾ ਨਹੀਂ ਦੇਖੋ ਜੀ ਅੱਜ ਅਸੀਂ ਹੁਣ ਮੌਜੂਦ ਹੈਗੇ ਆ ਭੁੱਲਰ ਪਿੰਡ ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਹੈ ਜੋ ਡਿਸੀਜ਼ਡ ਪਰਸਨ ਹੈ ਬੂਟਾ ਉਹਦੀ ਕੋਈ ਬੇਟੀ ਦਾ ਜਿਹੜਾ ਅਕਿਊਜ਼ਡ ਹੈਗਾ ਬਲਬਰ ਇਹਦੇ ਨਾਲ ਕੋਈ ਲਵ ਅਫੇਅਰ ਚੱਲ ਰਿਹਾ ਸੀ ਉਹਦੇ ਤੋਂ ਇਹਨਾਂ ਦੀ ਕੋਈ ਪ੍ਰਾਣੀ ਐਨਿਮੀਟੀ ਸੀ ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮਨਦੀਪ ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ ਇਹਨਾਂ ਦੀ ਕਹਾਣੀ ਸੁਣੀ ਹੋਈ ਹੈ ਉਸ ਤੋਂ ਗੱਲ ਇੱਥੇ ਵਧੀ ਕੀ ਉਹ ਬਲਬਰ ਨੇ ਤੇ ਫਾਇਰ ਕਰਤਾ ਜਿਹੜਾ ਬੂਟਾ ਹੈ ਉਹ ਇੱਥੋਂ ਅਪੀਅਰਸ ਟੂ ਬੀ ਡੈਡ ਉਹ ਸਿਵਲ ਹਸਪੀਟਲ ਪੇ ਤੇ ਜਾ ਚੁੱਕੇ ਹੈ ਔਰ ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਮਨਦੀਪ ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ ਉੱਥੇ ਬਾਅਦ ਹੁਣ ਉਹਨੂੰ ਵਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਜੀ ਕੀ ਮਤਲਬ ਸਰ ਜਿਹੜਾ ਡੈਡ ਦਾ ਲੁਟਾ ਸਿੰਘ ਕੀ ਕੰਮ ਕੀ ਕਰਦੇ ਸੀ ਅ ਕੰਮ ਤਾਂ ਇਹਨਾਂ ਦਾ ਕੋਈ ਡੈੜੀ ਮਜ਼ਦੂਰੀ ਦਾ ਹੀ ਕੰਮ ਸੀਗਾ ਜਿਹੜਾ ਜਿਹੜੇ ਤੇ ਅਲੀਗੇਸ਼ਨਸ ਲੱਗ ਰਹੇ ਲੜਕੇ ਤੇ ਅਕਿਊਜ਼ ਤੇ ਬਲਬਰ ਉਹ ਵੀ ਜਿਹੜੀ ਮਜ਼ਦੂਰੀ ਦੇ ਕੰਮ ਕਰਦਾ ਕਿੰਨੇ ਬੱਚੇ ਆ ਜਿਨ੍ਹਾਂ ਦੀ ਮੌਤ ਹੋਈ ਜਾਂਦਾ ਜ਼ਖਮੀ ਆ ਦੇਖੋ ਜੀ 2 ਪਰਸਨ ਆ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ ਇੱਕ ਜਿਹੜਾ ਪਰਸਨ ਆ ਬੂਟਾ ਸਿੰਘ ਉਹਨੂੰ ਅਸੀਂ ਭੇਜਿਆ ਉਹ ਅਪੀਅਰਸ ਟੂ ਬੀ ਡੈਡ ਹੈ ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ ਔਰ ਸੈਕਿੰਡ ਜੀ ਜਿਹੜਾ ਮਨਦੀਪ ਸਿੰਘ ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ ਉਹ ਪਹਿਲਾਂ ਅਸੀਂ ਸਵਲ ਹੋਸਟ ਐਡਮਿਟ ਕਰਵਾਤਾ ਸੀ ਉਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ। ਵੈਪਨ ਕਿਹੜਾ ਵਰਤਿਆ ਗਿਆ ਪਤਾ ਨਹੀਂ। ਅ ਵੈਪਨ ਜੀ ਇਨੀਸ਼ੀਅਲੀ ਸਾਨੂੰ ਜੋ ਜਿਵੇਂ ਉਹਦੀ ਇੰਜਰੀ ਦਿਖਦੀ ਹੈ 12 ਬੋਰ ਦਾ ਫਾਇਰ ਹੋਇਆ। ਕਿੰਨੇ ਫਾਇਰ ਹੋਏ ਕਿ ਕਿਸੇ ਤਰ੍ਹਾਂ ਪਤਾ ਨਹੀਂ ਕੋਈ। ਫਾਇਰ ਦੋ ਫਾਇਰ ਹੋਏ ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਹਿੱਟ ਕੀ। ਸਰ ਵੈਪਨ ਕੀ ਦਾ ਸੀ ਉਹ ਬੱਬਰ ਦਾ ਸੀ ਜਾਂ ਮੋਟਰਸਾਈਕਲ ਵਰਗਾ ਉਹਦਾ? ਨਹੀਂ ਨਹੀਂ ਉਹ ਜੋ ਪਤਾ ਲੱਗਿਆ ਜਿਹੜਾ ਹੈ ਬਲਬਰ ਉਹਦੇ ਫਾਦਰ ਦਾ ਲਾਇਸੈਂਸਡ ਵੈਪਨ ਸੀਗਾ ਜੀ